ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਦੋ ਚੀਜ਼ਾਂ ਦੱਸੀਆਂ ਹਨ। ਇੱਕ ਤੇ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਨਾ ਤੇ ਇੱਕ ਸੇਵਾ ਕਰਨੀ। ਇਹ ਦੋਵੇਂ ਚੀਜ਼ਾਂ ਦੱਸੀਆਂ ਹਨ। ਸੇਵਾ ਤੇ ਸਿਮਰਨ ਜ਼ਰੂਰੀ ਕਿਉਂ ਹਨ? ਇੱਕ ਪੰਛੀ ਆਕਾਸ਼ ਦੇ ਵਿੱਚ ਉੱਡਦਾ ਹੈ, ਉਦਾਹਰਨ ਦੇ ਤੌਰ ਤੇ ਮੰਨ ਲਈਏ ਇੱਕ ਪੰਛੀ ਜਿਹੜਾ ਹੈ ਉਹ ਆਕਾਸ਼ ਦੇ ਵਿੱਚ ਉੱਡਦਾ ਹੈ ਤੇ ਜੇਕਰ ਉਸ ਦਾ ਇੱਕ ਪਰ, ਇੱਕ ਖੰਭ ਵੱਢ ਦਿੱਤਾ ਜਾਵੇ ਤੇ ਉਹ ਆਕਾਸ਼ ਦੇ ਵਿੱਚ ਨਹੀਂ ਉੱਡ ਪਾਵੇਗਾ। ਸੋ ਜੇ ਉਸ ਦੇ ਦੋਵੇਂ ਖੰਭ ਹੋਣਗੇ ਤੇ ਉਹ ਆਕਾਸ਼ ਦੇ ਵਿੱਚ ਉੱਡ ਪਾਵੇਗਾ। ਸੋ ਇਸੇ ਪ੍ਰਕਾਰ ਦੇ ਨਾਲ ਇਹ ਮਨੁੱਖਾ ਜਨਮ ਹੈ, ਇਸ ਦੇ ਵਿੱਚ ਦੋ ਖੰਭ ਹਨ, ਸੇਵਾ ਅਤੇ ਸਿਮਰਨ। ਇਹ ਦੋ ਜਿਹੜੇ ਖੰਭ ਹਨ, ਇਹ ਮਨੁੱਖ ਨੂੰ ਇਸ ਭਵਸਾਗਰ ਸੰਸਾਰ ਤੋਂ ਜਿਹੜਾ ਹਨ ਉਹ ਪਾਰ ਲਗਾਉਂਦੇ ਹਨ। ਸਾਧ ਸੰਗਤ ਜੀ, ਜੇ ਇਕੱਲੀ ਸੇਵਾ ਕਰੀਏ ਤੇ ਹੰਕਾਰ ਆ ਜਾਂਦਾ ਹੈ ਕਿ ਹਾਂ ਮੈਂ ਸੇਵਾ ਕੀਤੀ, ਮੈਂ ਇਤਨੀ ਸੇਵਾ ਕੀਤੀ। ਤੇ ਜਿਹੜਾ ਇਹ ਸਿਮਰਨ ਕਰਾਂਗੇ ਉਸ ਦੇ ਨਾਲ ਜਿਹੜਾ ਹੈ ਮਨ ਦੇ ਵਿੱਚ ਵੈਰਾਗ ਆਵੇਗਾ ਤੇ ਜਿਹੜਾ ਹੰਕਾਰ ਹੈ ਉਹ ਦੂਰ ਹੋ ਜਾਵੇਗਾ। ਇਸ ਕਰਕੇ ਜਿਹੜਾ ਸੇਵਾ ਤੇ ਸਿਮਰਨ ਇਹ ਦੋਵੇਂ ਕਰਨੇ ਹਨ। ਇਹ ਸੇਵਾ ਤੇ ਸਿਮਰਨ ਕਰਕੇ ਜਿਹੜਾ ਹੈ ਮਨੁੱਖ ਭਵਸਾਗਰ ਸੰਸਾਰ ਤੋਂ ਪਾਰ ਹੋ ਸਕਦਾ ਹੈ। ਸੋ ਇਸ ਕਰਕੇ ਧੰਨ ਸ਼੍ਰੀ ਤੇਗ ਬਹਾਦਰ ਮਹਾਰਾਜ ਜੀਆਂ ਨੇ ਸਾਰੀ ਸੰਗਤ ਨੂੰ ਹੁਕਮ ਕੀਤਾ ਕਿ ਸਾਰੀ ਸੰਗਤ ਨੇ ਇੱਕ ਤੇ ਵਾਹਿਗੁਰੂ ਜੀਆਂ ਦਾ ਨਾਮ ਜਪਣਾ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਜਪਣਾ ਹੈ, ਇੱਕ ਸਾਰੀ ਹੀ ਸੰਗਤ ਨੇ ਜਿਹੜਾ ਹੈ ਉਹ ਸੇਵਾ ਕਰਨੀ ਹੈ ਗੁਰੂ ਘਰ ਦੀ। ਸੋ।